ਬਲਵਿੰਦਰ ਕੌਰ ਬਰਾੜ ਦੀਆਂ ਲਿਖੀਆਂ ਹੋਈਆਂ ਕਹਾਣੀਆਂ। ਕਬਰਾਂ ਉਡੀਕਦੀਆਂ। ਸਿਆਲਾਂ ਦੀ ਅੱਧੀ ਰਾਤ ਨੂੰ ਗੁਆਂਢ ਵਿੱਚ ਗੋਲੀ ਚੱਲਣ ਦੀ ਗੂੰਜ ਸੁਣ ਕੇ ਅਸੀਂ ਉੱਭੜਵਾਹੇ ਉੱਠ ਕੇ ਬੈਠ ਗਏ। ਸਾਰਿਆਂ ਨੇ ਇੱਕ ਦੂਜੇ ਦੇ ਮੂੰਹ ਵੱਲ ਸਵਾਲ ਭਰੀ ਨਿਗਾਹ ਨਾਲ ਦੇਖਿਆ। ਮੈਂ ਤਾਕੀ ਦੀ ਜਾਲੀ ਨਾਲ ਮੂੰਹ ਲਾ ਕੇ ਬਾਹਰ ਦੀ ਸੂਹ ਲੈਣੀ ਚਾਹੀ ਤਾਂ ਸਾਹਮਣੇ ਘਰਾਂ ਵਿੱਚ ਵੀ ਕਈ ਲੋਕ ਆਪੋ-ਆਪਣੇ ਦਰਵਾਜ਼ਿਆਂ ਨਾਲ ਖੜ੍ਹੇ ਨਜ਼ਰ ਆਏ। ਬਾਹਰ ਸੰਨਾਟਾ ਛਾਇਆ ਹੋਇਆ ਸੀ। ਦੋ-ਤਿੰਨ ਸਰਕਾਰੀ ਜੀਪਾਂ ਇੱਕ ਦੂਜੇ ਦੇ ਅੱਗੜ-ਪਿੱਛੜ ਭੱਜਦੀਆਂ ਦੇਖੀਆਂ ਗਈਆਂ। ਕੁਝ ਚਿਰ ਪਿੱਛੋਂ ਭਾਰੇ-ਭਾਰੇ ਬੂਟ ਇੱਕ ਵਿਸ਼ੇਸ਼ ਅਨੁਸ਼ਾਸਨ ਵਾਂਗ ਕਦਮ ਧਰਦੇ ਸਾਡੇ ਗੁਆਂਢ ਵੱਲ ਚਲੇ ਗਏ। ਅਸੀਂ ਸਾਰੇ ਸਾਹ ਰੋਕ ਕੇ ਵੀ ਹੋ ਰਹੇ ਖੜਕੇ ਤੋਂ ਆਪਣਾ ਕਿਆਸ ਲੈ ਰਹੇ ਸੀ। ਕੋਈ ਵੀ ਬੋਲਣ ਦਾ ਯਤਨ ਕਰਦਾ, ਦੂਜਾ ਉਂਗਲ ਖੜ੍ਹੀ ਕਰਕੇ ਆਖਦਾ, "ਚੁੱਪ-ਚਾਪ, ਬਾਹਰ ਸੁਣ।" ਅਸਲ ਵਿੱਚ ਸਾਡੇ ਗੁਆਂਢ ਵਿੱਚ ਇੱਕ ਡੀ ਐਸ ਪੀ ਰਹਿੰਦਾ ਸੀ, ਜਿਨ੍ਹਾਂ ਨਾਲ ਸਾਡੀ ਦਾਲ ਦੀ ਕੌਲੀ ਵਟਾਉਣ ਤੱਕ ਦੀ ਸਾਂਝ ਸੀ। ਮਿਸਿਜ਼ ਡੀ ਐਸ ਪੀ ਬਹੁਤ ਗੱਲਾਕੜ ਸੀ। ਦੂਜਾ ਉਹ ਸਾਰਾ ਦਿਨ ਵਿਹਲੀ ਸੀ। ਇਸ ਲਈ ਉਸ ਦੀਆਂ ਬੇਥੜੀ ਗੱਲਾਂ ਸੁਣਨ ਲਈ ਕੋਈ ਚਾਹੀਦਾ ਸੀ। ਕਿੱਟੀ ਪਾਰਟੀਆਂ, ਮਾਰਕੀਟ, ਪਿਕਨਿਕ ਆਦਿ ਕਈ ਥਾਵਾਂ 'ਤੇ ਇਕੱਠਿਆਂ ਜਾਣ ਸਮੇਂ ਸਾਡਾ ਸੁਹੇਲਪੁਣਾ ਪਲਦਾ ਰਿਹਾ ਸੀ। ਇੰਨੀ ਨਜ਼ਦੀਕੀ ਹੋਣ ਦੇ ਬਾਵਜੂਦ ਮੇਰੇ ਤੇ ਮਿਸਿਜ਼ ਵਿਚਕਾਰ ਅਜੀਬ ਵਿੱਥ ਜਿਹੀ ਬਣੀ ਰਹੀ ਸੀ। ਉਹ ਕਿੰਨੀਆਂ ਕੁ ਗੱਲਾਂ ਕਰਦੀ, ਪਰ ਮੈਨੂੰ ਲੱਗਦਾ ਉਸ ਨੇ ਅਸਲ ਵਿੱਚ ਇੱਕ ਵੀ ਗੱਲ ਨਹੀਂ ਕੀਤੀ ਹੈ। ਮੇਰਾ ਜੀਅ ਕਰਦਾ ਉਸ ਦੇ ਅੰਦਰ ਝਾਕ ਕੇ ਦੇਖਾਂ ਕੀ ਹੈ। ਸਾਰਾ ਦਿਨ ਇਕੱਠੇ ਰਹਿ ਕੇ, ਕਈ ਚੀਜ਼ਾਂ ਵਟਾ ਕੇ ਵੀ ਸਾਡਾ ਰਿਸ਼ਤਾ ਅਪਣੱਤ ਵਾਲਾ ਨਾ ਬਣ ਸਕਿਆ। ਉਸ ਦੇ ਇਸ ਬਣਾਵਟੀ ਵਿਵਹਾਰ ਦਾ ਪਤਾ ਤਾਂ ਮੈਨੂੰ ਮੁੱਢ ਤੋਂ ਹੀ ਸੀ, ਪਰ ਜਦੋਂ ਉਹ ਆਪਣੀਆਂ ਇੰਪੋਰਟੈਂਟ ਵਸਤਾਂ ਤੇ ਪਤੀ ਦੀਆਂ ਲੋਕਾਂ ਉੱਤੇ ਧਾਕ ਬਾਰੇ ਗੱਲਾਂ ਮਾਰਦੀ, ਹਾਂ ਵਿੱਚ ਹਾਂ ਮਿਲਾਉਂਦੀ ਰਹਿੰਦੀ ਮੈਂ। ਬਿਨਾਂ ਹੱਸਣ ਵਾਲੀ ਗੱਲ ਤਾਂ ਵੀ ਮੈਂ ਉੱਪਰਲੀ ਤਹਿ ਤੋਂ ਹੀ ਖੁੱਲ੍ਹ ਕੇ ਉੱਚੀ ਸਾਰੀ ਹੱਸਦੀ, ਕਿਉਂਕਿ ਮਿਸਿਜ਼ ਡੀ ਐਸ ਪੀ ਦੇ ਗੱਲ ਕਰਨ ਦਾ ਅੰਦਾਜ਼ ਇਹ ਮੰਗ ਕਰਦਾ ਸੀ। ਬਾਜ਼ਾਰ ਵਿੱਚ ਉਸ ਨੂੰ ਕੋਈ ਕੱਪੜਾ ਪਸੰਦ ਆ ਜਾਂਦਾ, ਉਹ ਕੱਪੜਾ ਹੱਥ ਵਿੱਚ ਫੜ ਕੇ ਮੈਨੂੰ ਦਿਖਾਉਂਦੀ ਆਖਦੀ, "ਇਹ ਠੀਕ ਹੈ ਨਾ?" ਮੈਨੂੰ ਚਾਹੇ ਉੱਕਾ ਹੀ ਪਸੰਦ ਨਾ ਹੁੰਦਾ, ਪਰ ਮੇਰੀ ਪੂਰੀ ਸਹਿਮਤੀ ਪ੍ਰਗਟਾਉਂਦੀ, "ਹਾਂ ਜੀ, ਦੇਖੋ ਰੰਗ ਕੀ ਸੋਹਣਾ, ਅੱਜ-ਕੱਲ੍ਹ ਬੜਾ ਪਾਪੂਲਰ ਹੈ, ਤੁਹਾਡੇ 'ਤੇ ਬਹੁਤ ਜਚੂਗਾ।" ਇਹ ਸਭ ਕਹਿ ਕੇ ਮੇਰੇ ਮੂੰਹ ਦਾ ਸਵਾਦ ਬਕਬਕਾ ਜਿਹਾ ਹੋ ਜਾਂਦਾ। ਦਰਅਸਲ ਸਾਡੀ ਛੋਟੀ ਨੌਕਰੀ ਜਾਂ ਘੱਟ ਤਨਖ਼ਾਹ ਮੈਨੂੰ ਹਮੇਸ਼ਾ ਹਾਂ ਵਿੱਚ ਹਾਂ ਮਿਲਾਉਣ ਲਈ ਮਜਬੂਰ ਕਰੀ ਰੱਖਦੀ। ਉਂਜ ਮੈਨੂੰ ਆਲੇ-ਦੁਆਲੇ ਤੋਂ ਇਹ ਖ਼ਬਰਾਂ ਮਿਲਦੀਆਂ ਰਹੀਆਂ ਕਿ ਡੀ ਐਸ ਪੀ ਦਾ ਵਰਤਾਵਾ ਬਹੁਤ ਵਧੀਆ ਨਹੀਂ। ਇਹ ਕਈ ਜਵਾਨ ਮੁੰਡਿਆਂ ਨੂੰ ਭੰਗ ਦੇ ਪਾੜੇ ਰੋੜ੍ਹਦਾ ਸੀ। ਸਾਡੇ ਹੀ ਕਿਸੇ ਰਿਸ਼ਤੇ ਵਿੱਚੋਂ ਇੱਕ ਮੁੰਡਾ ਅੰਦਰ ਸੀ। ਉਸ ਦੀ ਮਾਂ ਨੇ ਕਈ ਵਾਰ ਕਿਤੇ ਬੱਸ ਵਿੱਚ ਜਾਂਦਿਆਂ ਇਸ ਡੀ ਐਸ ਪੀ ਬਾਰੇ ਦੱਸਿਆ ਸੀ ਕਿ ਕਿਵੇਂ ਮੈਂ ਜਵਾਨ ਪੁੱਤ ਨੂੰ ਜੇਲ੍ਹ ਵਿੱਚੋਂ ਦੀ ਦੇਖਣ ਲਈ ਸਾਰਾ ਦਿਨ ਤਰਲੇ ਕਰਦੀ ਰਹੀ, ਤਾਂ ਜਾ ਕੇ ਦਿਨ ਢਲੇ ਪੁੱਤ ਦਾ ਮੂੰਹ ਦੋ ਪਲ ਲਈ ਦੇਖ ਸਕੀ ਸੀ। ਹਨੇਰੇ ਵਿੱਚ ਉਸ ਤੋਂ ਚੱਜ ਨਾਲ ਪੁੱਤ ਵੀ ਵੇਖਿਆ ਨਾ ਗਿਆ ਸੀ। ਉਹ ਕਿੰਨਾ ਲਿੱਸਾ ਹੋ ਗਿਆ ਸੀ, ਦਗ-ਦਗ ਕਰਦਾ ਚਿਹਰਾ ਕਿਵੇਂ ਮੁਰਝਾ ਗਿਆ ਸੀ। ਪੁੱਤ ਨੂੰ ਹਿੱਕ ਨਾਲ ਲਾਏ ਬਿਨਾਂ ਮਾਂ ਨੂੰ ਸਬਰ ਨਹੀਂ ਆਇਆ ਸੀ ਤੇ ਉਸ ਸਮੇਂ ਮਾਂ ਦਾ ਹਾਲ ਦੇਖ ਕੇ ਮੁੰਡੇ ਨੇ ਕਿਹਾ ਸੀ, "ਮਾਂ, ਮੈਨੂੰ ਜ਼ਮਾਨਤ 'ਤੇ ਹੀ ਛੁਡਵਾ ਲਓ।" ਮਾਂ ਨੇ ਆਪਣੀ ਜਿੰਦ ਵੇਚ ਕੇ ਵੀ ਪੁੱਤ ਨੂੰ ਘਰ ਲਿਜਾਣਾ ਚਾਹਿਆ ਸੀ, ਪਰ ਉਸ ਦਾ ਕਿਤੇ ਹੱਥ ਨਹੀਂ ਸੀ ਪੈਂਦਾ। ਇਸ ਤੋਂ ਅੱਗੇ ਗੱਲ ਕਰਦਿਆਂ ਉਸ ਔਰਤ ਦੀਆਂ ਅੱਖਾਂ ਤੇ ਗੱਲ੍ਹਾਂ ਹੰਝੂਆਂ ਨਾਲ ਨੱਕੋ-ਨੱਕ ਭਰ ਗਏ ਸਨ। ਉਹ ਮਸਾਂ ਗੱਲ ਪੂਰੀ ਕਰ ਸਕੀ ਸੀ ਕਿ ਪੰਜਾਂ ਦਿਨਾਂ ਪਿੱਛੋਂ ਅਖ਼ਬਾਰ ਦੀ ਸੁਰਖ਼ੀ ਉਸ ਦੇ ਮਰੇ ਪੁੱਤ ਦੇ ਨਾਂ ਲੱਗੀ ਸੀ। ਬੜੇ ਭਾਰੇ ਮਨ ਨਾਲ ਉਹ ਜੇਲ੍ਹ ਵਿੱਚ ਪੁੱਜੀ ਤਾਂ ਪੱਚੀ ਵਰ੍ਹੇ ਦੇ ਜਵਾਨ ਪੁੱਤ ਦੀ ਥਾਂ ਇੱਕ ਪਾਟੀ ਲੀਰ ਵਿੱਚ ਉਸ ਦੀਆਂ ਹੱਡੀਆਂ ਝੋਲੀ ਪਈਆਂ ਸਨ। ਇਸ ਤਰ੍ਹਾਂ ਦੀਆਂ ਕਈ ਹੋਰ ਗੱਲਾਂ ਵੀ ਸੁਣਨ ਵਿੱਚ ਆਈਆਂ ਸਨ ਕਿ ਮਾਂ-ਬਾਪ ਜਵਾਨ ਮੁੰਡਿਆਂ ਨਾਲ ਮੁਲਾਕਾਤ ਕਰਨ ਆਉਂਦੇ ਬਹੁਤ ਰੋ-ਰੋ ਕੇ ਜਾਂਦੇ ਹਨ ਕਿ ਸਾਡਾ ਮੁੰਡਾ ਬੇਕਸੂਰ ਹੀ ਫੜਿਆ ਗਿਆ। ਕਈ ਪੈਰੀਂ ਪੱਗਾਂ ਧਰਦੇ, ਮਾਵਾਂ ਝੋਲੀ ਫੈਲਾ-ਫੈਲਾ ਕੇ ਇਸ ਅਫ਼ਸਰ ਅੱਗੇ ਤਰਲੇ ਕਰਦੀਆਂ ਹਨ ਕਿ ਕਿਵੇਂ ਕਾਲਜਾ ਚੀਰ ਕੇ ਦਿਖਾ ਕਿ ਸਾਡੇ 'ਤੇ ਕੀ ਬੀਤਦੀ ਹੈ। ਪਰ ਇਹ ਅਫ਼ਸਰ ਟਸ ਤੋਂ ਮਸ ਨਹੀਂ ਹੁੰਦਾ। ਇਸ ਸਭ ਕੁਝ ਦੇ ਬਾਵਜੂਦ ਜਦੋਂ ਮਿਸਿਜ਼ ਡੀ ਐਸ ਪੀ ਆਪਣੇ ਪਤੀ ਦੀ ਦਿਆਨਤਦਾਰੀ ਬਾਰੇ, ਡਿਊਟੀ 'ਤੇ ਪੂਰਾ ਉਤਰਨ ਬਾਰੇ ਜਾਂ ਗਊ ਗਰੀਬ 'ਤੇ ਦਇਆ ਕਰਨ ਵਾਲਾ ਦੱਸਦੀ ਤਾਂ ਮੈਂ ਉਸ ਦੀਆਂ ਕਹੀ ਗੱਲਾਂ ਨੂੰ ਸੌ ਪਰਸੈਂਟ ਠੀਕ ਜਤਲਾਉਂਦੀ। ਹਾਲਾਂਕਿ ਮੈਨੂੰ ਅੰਦਰੋ-ਅੰਦਰੀ ਇੱਕ ਅਜੀਬ ਜਿਹਾ ਸਹਿਮ ਹੁੰਦਾ ਕਿ ਇਹ ਆਦਮੀ ਕਦੇ ਵੀ ਅੱਕੇ ਹੋਏ ਮੁੰਡਿਆਂ ਦਾ ਸ਼ਿਕਾਰ ਹੋ ਸਕਦਾ ਹੈ, ਪਰ ਮੈਂ ਇਸ ਸੰਬੰਧੀ ਕਦੇ ਵੀ ਉਸ ਕੋਲ ਭਾਫ਼ ਨਾ ਕੱਢੀ। ਅੰਦਰੋ-ਅੰਦਰੀ ਮੈਨੂੰ ਇਸ ਦੂਹਰੀ ਜ਼ਿੰਦਗੀ ਪ੍ਰਤੀ ਬਹੁਤ ਘਿਰਣਾ ਹੁੰਦੀ। ਕਈ ਵਾਰੀ ਮੈਂ ਉਹਨਾਂ ਦੇ ਘਰ ਜਾਂਦੀ ਤਾਂ ਡੀ ਐਸ ਪੀ ਦੀ ਮਾਂ ਜੇ ਇਕੱਲੀ ਘਰ ਹੁੰਦੀ ਤਾਂ ਉਸ ਦੀ ਹਰ ਗੱਲ ਤੋਂ ਜ਼ਾਹਰ ਹੁੰਦਾ ਕਿ ਛੋਟੇ ਭਾਂਡੇ ਵਿੱਚ ਬਹੁਤ ਕੁਝ ਪਿਆ ਸਮਾਈ ਨਹੀਂ ਕਰ ਰਿਹਾ। ਉਹ ਬਹੁਤ ਗ਼ਰੂਰ ਨਾਲ ਨੱਕ ਬੁੱਲ੍ਹ ਚੜ੍ਹਾ ਕੇ ਆਪਣੀ ਨੂੰਹ ਬਾਰੇ ਆਖਦੀ, "ਗੋਰੇ ਰੰਗ ਨੂੰ ਕੀ ਚੱਟਣਾ। ਇਹੋ ਜਿਹੀ ਸਕੀਰੀ ਦਾ ਕੀ ਸੀ, ਨਾ ਅੱਗਾ ਨਾ ਪਿੱਛਾ, ਜਿਹਦੇ ਭਰਾ ਵੀ ਨਾ ਹੋਵੇ, ਉੱਥੇ ਤਾਂ ਜਮਾਈ ਦੀ ਪਿੱਠ ਸਦਾ ਹੀ ਨੰਗੀ ਰਹਿੰਦੀ ਹੈ। ਮੇਰੇ ਪੁੱਤ ਮੇਰੇ ਪੁੱਤ ਦਿਨ-ਰਾਤ ਖੂਹ ਦੀ ਮੌਣ 'ਤੇ ਖੇਡਦੇ ਐ, ਇਸ ਨੂੰ ਨਾ ਚੜ੍ਹੀ ਦੀ ਨਾ ਲੱਥੀ ਦੀ।" ਅਜਿਹੇ ਸਮੇਂ ਮੈਂ ਬਹੁਤ ਨਾਜ਼ੁਕ ਹਾਲਤ ਵਿੱਚ ਫਸੀ ਮਹਿਸੂਸ ਕਰਦੀ, ਕਿਉਂਕਿ ਅੰਦਰੋਂ ਦੇਖ ਰਹੀ ਮਿਸਿਜ਼ ਡੀ ਐਸ ਪੀ ਸਭ ਕੁਝ ਤਾੜ ਜਾਂਦੀ ਸੀ। ਮੈਨੂੰ ਪਤਾ ਸੀ ਉਸ ਦੇ ਸਵਾਲ, "ਬੁੜ੍ਹੀ ਕੀ ਤੇਰੇ ਨਾਲ ਘੁਸਰ-ਮੁਸਰ ਕਰਦੀ ਸੀ?" ਦਾ ਸਪੱਸ਼ਟੀਕਰਨ ਵੀ ਦੇਣਾ ਹੁੰਦਾ ਸੀ। ਇਸ ਲਈ ਮੈਂ ਅੰਦਰੋਂ ਹਾਂ ਤੇ ਬਾਹਰੋਂ ਨਾਂਹ ਵਾਲੇ ਬਹੁਤ ਸੰਖੇਪ ਜਵਾਬ ਦਿੰਦੀ ਅੰਦਰ ਨੂੰ ਵਧ ਜਾਂਦੀ।
ਕੁਝ ਪਲਾਂ ਬਾਅਦ ਮਿਸਿਜ਼ ਡੀਐਸਪੀ ਦੀਆਂ ਕੁਝ ਚੀਕਾਂ ਵਰਗਾ ਰੌਲਾ ਸੁਣਾਈ ਦਿੱਤਾ, ਜੋ ਬਹੁਤ ਬੇਤਰਤੀਬਾ ਜਿਹਾ ਲੱਗਿਆ, ਪਰ ਇਹ ਸਾਡੇ ਲਈ ਉਹਨਾਂ ਦੇ ਘਰ ਵੱਲ ਭੱਜਣ ਦਾ ਗਰੀਨ ਸਿਗਨਲ ਸੀ। ਅਸੀਂ ਵਾਹੋ-ਦਾਹੀ ਉਹਨਾਂ ਦੇ ਘਰ ਵੱਲ ਇਉਂ ਭੱਜ ਪਏ, ਜਿਵੇਂ ਰੇਸ ਵੇਲੇ ਸੀਟੀ ਵੱਜਣ 'ਤੇ ਸਭ ਰੇਸਰ ਭੱਜਦੇ ਹਨ। ਭੱਜਦੇ ਸਮੇਂ ਜਿੰਨੀ ਤੇਜ਼ੀ ਨਾਲ ਮੇਰੇ ਕਦਮ ਉਸ ਘਰ ਵੱਲ ਜਾ ਰਹੇ ਸਨ, ਓਨੀ ਹੀ ਤੇਜ਼ੀ ਨਾਲ ਫਿਲਮ ਦੀ ਰੀਲ ਵਾਂਗ ਕਈ ਅਣਹੋਣੀਆਂ ਮੇਰੇ ਮਨ ਅੱਗੋਂ ਗੁਜ਼ਰ ਗਈਆਂ। ਉਹਨਾਂ ਦੇ ਗੇਟ 'ਤੇ ਪੁੱਜ ਕੇ ਸਿਪਾਹੀਆਂ ਦੀ ਭੀੜ ਵਿੱਚੋਂ ਦੀ ਮੈਂ ਦੇਖਿਆ, ਬਾਹਰਲੇ ਦਰਵਾਜ਼ੇ ਦੀ ਦਹਿਲੀਜ਼ 'ਤੇ ਇੱਕ ਖੂਬਸੂਰਤ ਜਵਾਨ ਮੂਧੇ ਮੂੰਹ ਢੇਰੀ ਹੋਇਆ ਪਿਆ ਸੀ। ਉਸ ਦੀ ਲਾਸ਼ ਕੁੱਤੇ ਦੀ ਲਾਸ਼ ਵਾਂਗ ਨੰਗੀ ਪਈ ਸੀ। ਉਸ ਦੇ ਮੂੰਹ ਕੋਲ ਸੜਕ 'ਤੇ ਖੂਨ ਦਾ ਟੋਆ ਜਿਹਾ ਪਿਆ ਸੀ। ਉਸ ਮੁੰਡੇ ਦੀ ਦਾੜ੍ਹੀ ਖੂਨ ਨਾਲ ਲਿੱਬੜੀ ਹੋਈ ਸੀ। ਮਿਸਿਜ਼ ਡੀਐਸਪੀ ਦੀ ਹਾਲਤ ਬਹੁਤ ਹੀ ਬੁਰੀ ਸੀ। ਉਹ ਬਾਰ-ਬਾਰ ਮੁੰਡੇ ਦੀ ਲਾਸ਼ ਕੋਲ ਆਉਂਦੀ, ਅੰਦਰ ਜਾ ਕੇ ਬੇਤਹਾਸ਼ਾ ਰੋਣ ਲੱਗ ਪੈਂਦੀ। ਅਸੀਂ ਬਾਰ-ਬਾਰ ਧੀਰਜ ਧਰਾਉਂਦੇ, "ਭੈਣ ਜੀ, ਹੌਸਲਾ ਕਰੋ, ਕੁਝ ਨਹੀਂ ਵਿਗੜਿਆ। ਖ਼ਬਰੇ ਪਾਪੀ ਕੀ ਕਰਨ ਆਇਆ ਸੀ। ਇਹ ਤਾਂ ਉੱਪਰ ਆਲੇ ਨੇ ਹੱਥ ਦੇ ਕੇ ਰੱਖ ਲਿਆ। ਤੁਸੀਂ ਤਾਂ ਮੋਤੀ ਪੁੰਨ ਕੀਤੇ ਹੋਏ ਨੇ, ਕੋਈ ਦਿੱਤਾ ਲਿਆ ਹੀ ਮੂਹਰੇ ਆ ਗਿਆ।" ਸਾਡੀਆਂ ਇਹ ਦਿਲਾਸੇ ਭਰੀਆਂ ਗੱਲਾਂ ਵੀ ਮਿਸਿਜ਼ ਡੀਐਸਪੀ 'ਤੇ ਉਲਟਾ ਅਸਰ ਹੁੰਦਾ। ਉਹ ਚੁੰਨੀ ਵਿੱਚ ਮੂੰਹ ਦੇ ਕੇ ਸਿਸਕੀਆਂ ਭਰਦੀ। ਡੀਐਸਪੀ ਹੋਰਨਾਂ ਅਫ਼ਸਰਾਂ ਨਾਲ ਮੀਟਿੰਗ ਕਰਦਾ-ਕਰਦਾ ਵਾਰ-ਵਾਰ ਆਉਂਦਾ ਤੇ ਇਹੀ ਕਹਿੰਦਾ, "ਤੈਨੂੰ ਯਕੀਨ ਨਹੀਂ ਆਉਂਦਾ, ਮੈਂ ਚੰਗਾ ਭਲਾ ਤੇਰੇ ਸਾਹਮਣੇ ਖੜ੍ਹਾਂ, ਕਿਉਂ ਘਬਰਾਉਂਦੀ ਏਂ? ਆਏ ਕੋਈ ਖਾਲਾ ਜੀ ਦਾ ਵਾੜਾ ਐ ਬਈ ਪੁਲਿਸ ਅਫ਼ਸਰ ਨੂੰ ਵੀ ਹੱਥ ਪੈ ਜੇ।" ਥੋੜ੍ਹੇ ਚਿਰ ਪਿੱਛੋਂ ਪੱਤਰਕਾਰਾਂ ਦੀ ਟੋਲੀ ਆਈ। ਡੀਐਸਪੀ ਨੇ ਆਪਣੇ ਅੰਦਾਜ਼ ਵਿੱਚ ਬਿਆਨ ਦਿੱਤੇ, ਜਿਸ ਦਾ ਅਖ਼ੀਰਲਾ ਵਾਕ ਮਿਸਿਜ਼ ਡੀਐਸਪੀ ਨੇ ਸੁਣਿਆ, "ਮੈਂ ਇਹਨਾਂ ਕੁੱਤਿਆਂ ਤੋਂ ਕੀ ਮੈਂ ਇਹਨਾਂ ਕੁੱਤਿਆਂ ਨੂੰ ਕੀ ਜਾਣਦਾ।" ਮਿਸਿਜ਼ ਡੀਐਸਪੀ ਨੇ ਹੱਥ ਚੁੱਕ ਕੇ ਕਿਹਾ, "ਨਾ, ਪਰਾਏ ਪੁੱਤਾਂ ਨੂੰ ਐਂ ਨਾ ਬੋਲਿਆ ਕਰੋ, ਖ਼ਬਰੇ ਕਿਹੜੀ ਮਾਂ ਦੇ ਕਾਲਜੇ 'ਚ ਅੱਜ ਛੇਕ ਹੋਇਆ।" ਮੈਨੂੰ ਮਿਸਿਜ਼ ਡੀਐਸਪੀ ਦੇਵੀ ਵਰਗੀ ਲੱਗੀ, ਜੋ ਦਰ 'ਤੇ ਮਰੇ ਦੁਸ਼ਮਣ ਦੀ ਮੌਤ ਨੂੰ ਵੀ ਕਿਸੇ ਆਪਣੇ ਦੀ ਮੌਤ ਵਾਂਗ ਹੰਢਾ ਰਹੀ ਸੀ। ਮੈਨੂੰ ਉਸ ਔਰਤ ਦਾ ਹਿਰਦਾ ਦਰਿਆ ਜਿੱਡਾ ਲੱਗਿਆ, ਜਿਸ ਵਿੱਚ ਬਹੁਤ ਕੁਝ ਲੁਕਿਆ ਹੁੰਦਾ ਹੈ, ਪਰ ਅਸੀਂ ਉੱਪਰਲੀ ਤਹਿ 'ਤੇ ਉੱਠਦੀਆਂ ਲਹਿਰਾਂ ਹੀ ਵੇਖਦੇ ਰਹਿ ਜਾਂਦੇ ਹਾਂ। ਦੁਪਹਿਰ ਵੇਲੇ ਉਸ ਲਾਸ਼ ਦੀਆਂ ਫੋਟੋਆਂ ਲਈਆਂ ਗਈਆਂ। ਜਿਸ ਸਿਕਿਉਰਿਟੀ ਗਾਰਡ ਨੇ ਮੁੰਡੇ ਨੂੰ ਮਾਰਿਆ ਸੀ, ਡੀਐਸਪੀ ਵਾਰ-ਵਾਰ ਉਸ ਨੂੰ ਸ਼ਾਬਾਸ਼ ਆਖਦਾ, ਬੜੇ ਮਾਣ ਨਾਲ ਵੇਖਦਾ। ਪਰ ਮਿਸਿਜ਼ ਡੀਐਸਪੀ ਨੇ ਲਾਸ਼ ਉੱਪਰ ਚਿੱਟਾ ਕੱਪੜਾ ਪਾਉਂਦਿਆਂ ਇੰਨੀ ਉੱਚੀ ਧਾਹ ਮਾਰੀ ਕਿ ਉੱਥੇ ਖੜ੍ਹਿਆਂ ਦੀਆਂ ਸਭ ਦੀਆਂ ਅੱਖਾਂ ਸੇਜਲ ਹੋ ਗਈਆਂ ਕਿ ਕਿਵੇਂ ਇੱਕ ਜਵਾਨੀ ਦੀ ਦਹਿਲੀਜ਼ 'ਤੇ ਖੜ੍ਹਾ ਖੂਬਸੂਰਤ ਮੁੰਡਾ ਮੌਤ ਦਾ ਬੂਹਾ ਖੜਕਾਉਂਦਾ ਰਿਹਾ। ਕਈ ਲੋਕ ਡੀਐਸਪੀ ਨੂੰ ਵਧਾਈਆਂ ਦੇ ਰਹੇ ਸਨ। ਕੁਝ ਚਿਰ ਪਿੱਛੋਂ ਲਾਸ਼ ਦੇ ਲਾਵਾਰਸ ਪਤਾ ਲੱਗਣ ਤੋਂ ਲਾਸ਼ ਸਿਪਾਹੀਆਂ ਦੇ ਹਵਾਲੇ ਕਰ ਦਿੱਤੀ। ਲਾਸ਼ ਨੂੰ ਹਟਾਉਣ ਵੇਲੇ ਮਿਸਿਜ਼ ਡੀਐਸਪੀ ਨੂੰ ਗਸ਼ ਪੈ ਗਈ। ਕੁਝ ਚਿਰ ਪਿੱਛੋਂ ਜਦੋਂ ਉਸ ਨੂੰ ਹੋਸ਼ ਆਈ ਤਾਂ ਪਥਰਾਈਆਂ ਅੱਖਾਂ ਨਾਲ ਆਲਾ-ਦੁਆਲਾ ਦੇਖਦੀ ਉਹ ਲਾਸ਼ ਵਾਲੀ ਥਾਂ 'ਤੇ ਧੋਏ ਜਾ ਰਹੇ ਖ਼ੂਨ ਨੂੰ ਹੱਥ ਨਾਲ ਲਾ-ਲਾ ਕੇ ਸੁੰਘਦੀ ਰਹੀ ਅਤੇ ਫੇਰ ਵਾਪਸ ਚੁੱਪਚਾਪ ਆ ਕੇ ਡਰਾਇੰਗ ਰੂਮ ਵਿੱਚ ਵਿਛੇ ਕਾਰਪੇਟ 'ਤੇ ਬੈਠ ਗਈ। ਸਾਰੀਆਂ ਜ਼ਨਾਨੀਆਂ ਰੌਲਾ ਪਾਉਣ ਲੱਗੀਆਂ, "ਹਾਏ-ਹਾਏ, ਸੁੱਖੀ-ਸਾਂਦੀਂ ਤੁਸੀਂ ਭੁੰਜੇ ਕਿਉਂ ਬਹਿੰਦੇ ਓ? ਇਹੀ ਜਿਹੀ ਬਦਸ਼ਗਨੀ ਨਾ ਚਿੱਤ 'ਚ ਲਿਆਓ।" ਜ਼ਨਾਨੀਆਂ ਦਾ ਇਹ ਰੌਲਾ ਸੁਣ ਕੇ ਉਹ ਚੁੱਪਚਾਪ ਉੱਠ ਕੇ ਸੋਫ਼ੇ 'ਤੇ ਬੈਠ ਗਈ। ਸ਼ਾਮ ਨੂੰ ਪਤਾ ਲੱਗਿਆ ਕਿ ਲਾਸ਼ ਦੀ ਜੇਬ ਵਿੱਚੋਂ ਇੱਕ ਖ਼ਤ ਨਿਕਲਿਆ, ਜਿਸ 'ਤੇ ਲਿਖਿਆ ਸੀ, "ਭੈਣ, ਮੈਂ ਤੇਰੇ ਦਰ ਆਉਣ ਦੀ ਗੁਸਤਾਖ਼ੀ ਕਰ ਰਿਹਾ ਹਾਂ। ਕਈ ਸਾਲ ਪਹਿਲਾਂ ਆਪਣੇ ਪਿੰਡ ਦੇ ਜੀਤੇ ਦੇ ਚੁਬਾਰੇ ਦੀਆਂ ਚੀਥਾਂ ਵਿੱਚੋਂ ਦੀ ਮੈਂ ਤੇਰੇ ਵਿਆਹ ਮੈਂ ਤੇਰਾ ਵਿਆਹ ਦੇਖ ਦੇਖਦਾ ਅੱਖੀਆਂ 'ਚ ਅੱਥਰੂ ਕੇਰਦਾ ਰਿਹਾ। ਇੱਕ ਮਾਂ ਦੀ ਕੁੱਖ 'ਚ ਇਕੱਠੇ ਆ ਕੇ ਆਪਾਂ ਇਸ ਧਰਤੀ ਦੀ ਹਿੱਕ 'ਤੇ ਵਿਖਰ ਗਏ ਹਾਂ। ਤੇਰੀ ਡੋਲੀ ਤੁਰਨ ਲੱਗਿਆਂ ਜਦੋਂ ਤੂੰ ਉਦਾਸ ਨਜ਼ਰਾਂ ਨਾਲ ਦੂਰ-ਦੂਰ ਤੱਕ ਸੁੰਨਿਆਂ ਰਾਹਾਂ 'ਤੇ ਮੈਨੂੰ ਲੱਭਿਆ ਸੀ ਤਾਂ ਮੇਰਾ ਆਪਾ ਵੱਸ ਵਿੱਚ ਨਹੀਂ ਰਿਹਾ ਸੀ। ਮੈਂ ਆਪਣੇ ਸਾਥੀਆਂ ਨੂੰ ਕਿਹਾ ਸੀ, ਮੈਨੂੰ ਥੰਮ੍ਹ ਨਾਲ ਬੰਨ੍ਹ ਦਿਓ। ਆਪਣਾ ਘਰ ਉਸ ਦਿਨ ਸਰਕਾਰੀ ਛਤਰ-ਛਾਇਆ ਹੇਠ ਸੀ, ਜੋ ਮੇਰੇ ਲਈ ਮੌਤ ਦੇ ਸਮਾਨ ਸੀ। ਮੈਨੂੰ ਯਾਦ ਆਇਆ ਕਿਵੇਂ ਨਿੱਕੇ ਹੁੰਦਿਆਂ ਮੈਂ ਤੇਰੇ ਨਾਲ ਲੜ ਕੇ ਕਿਹਾ ਸੀ, ਚੰਗਾ, ਮੈਂ ਤੇਰੇ ਨਾਲ ਤੇਰੇ ਸਹੁਰੀਂ ਨਹੀਂ ਜਾਣਾ। ਅੱਜ ਮੈਂ ਤੇਰੇ ਸਹੁਰੀਂ ਆਉਣ ਦਾ ਗੁਨਾਹ ਜਿਹਾ ਕਰ ਰਿਹਾ ਹਾਂ। ਤੇਰੇ ਦਰ 'ਤੇ ਇੱਕ ਸੁਨੇਹਾ ਸਿੱਟਣ ਆਇਆ ਹਾਂ ਕਿ ਮੇਰੇ ਨਾਲ ਦੇ ਸਾਥੀ ਤੇਰਾ ਸੁਹਾਗ ਖ਼ਤਮ ਕਰਨ ਦੀਆਂ ਦਲੀਲਾਂ ਵਿੱਚ ਹਨ। ਮੇਰੇ ਤੋਂ ਜਰਿਆ ਨਹੀਂ ਗਿਆ। ਜਾਣਦਾ ਹਾਂ ਵੀਰ ਨੂੰ ਬੰਦੀ ਖੰਡ ਖਵਾਉਣ ਵਾਲੀਆਂ ਭੈਣਾਂ ਮਜਬੂਰ ਹਨ। ਉਹਨਾਂ ਦੇ ਦਰ ਤੋਂ ਸਾਨੂੰ ਗੋਲੀਆਂ ਲੱਗਣੀਆਂ ਹਨ। ਪਰ ਮੈਂ ਤੇਰਾ ਮਾਂ ਜਾਇਆ ਹਾਂ। ਭੈਣਾਂ ਦੇ ਭਾਈ ਕਰਜ਼ਦਾਰ ਹੁੰਦੇ ਨੇ। ਮੈਂ ਜਿਉਂਦਾ ਤਾਂ ਤੇਰਾ ਕੁਝ ਨਹੀਂ ਸੰਵਾਰ ਸਕਿਆ। ਤੁਸੀਂ ਮੇਰਾ ਮਰੇ ਦਾ ਮੁੱਲ ਪਾਓ। ਮੇਰੇ ਸਿਰ ਦਾ ਇਨਾਮ ਇੱਕ ਲੱਖ ਹੈ। ਮੇਰਾ ਇਹ ਪੱਤਰ ਧਮਕੀ ਨਹੀਂ, ਆਪ ਨੂੰ ਸੂਚਨਾ ਹਿੱਤ ਹੈ ਕਿ ਘਰਾਂ ਵਿੱਚ ਵੱਸਦੇ ਲੋਕੋ, ਕਿ ਸਾਡਾ ਜੀਅ ਨਹੀਂ ਕਰਦਾ ਕਿ ਅਸੀਂ ਘਰਾਂ ਨੂੰ ਪਰਤੀਏ। ਕਬਰਾਂ ਨੂੰ ਸਾਡੀਆਂ ਮਾਵਾਂ ਬਣਾ ਕੇ ਉਡੀਕ ਕਰਨ ਤੁਸੀਂ ਕਿਉਂ ਲਾਇਆ ਏ? ਪਿੰਡਾਂ ਦੇ ਕੱਚੇ ਘਰਾਂ ਵਿੱਚ ਪੱਕੀਆਂ ਸਾਂਝ ਪਾਲਦੀਆਂ ਸਾਡੀਆਂ ਮਾਵਾਂ ਦੇਹਲੀ 'ਤੇ ਖੜ੍ਹੀਆਂ ਅੱਖਾਂ ਅੱਗੇ ਹੱਥ ਦੇ ਸੇਜੇ ਬਣਾ ਕੇ ਹਰ ਆਉਂਦੇ ਰਾਹੀ ਦੇ ਨਕਸ਼ ਸਾਡੇ ਨਾਲ ਮੇਲਦੀਆਂ ਹਨ। ਜਿਨ੍ਹਾਂ ਮਾਵਾਂ ਦੇ ਪੁੱਤ ਬਨਵਾਸੀ ਹੋ ਗਏ, ਉਹਨਾਂ ਦੇ ਕਾਲਜੇ ਛਾਨਣੀ-ਛਾਨਣੀ ਹੋਏ ਪਏ ਹਨ। ਹਾਲੇ ਹੋਰ ਕਿੰਨਾ ਕੁ ਚਿਰ ਸਾਡੀਆਂ ਜਵਾਨੀਆਂ ਰੁਲਣੀਆਂ ਹਨ? ਕੁਰਸੀਆਂ 'ਤੇ ਬੈਠੇ ਲੋਕਾਂ ਨੂੰ ਸਾਡੀ ਫਰਿਆਦ ਹੈ ਕਿ ਕਦੇ ਸਾਡੇ ਅੰਦਰ ਵੜ ਕੇ ਦੇਖੋ ਜੀ, ਕਿਸੇ ਦੀ ਟੈਂ ਨਾ ਮੰਨਣ ਵਾਲੇ ਪਿਆਰ ਨਾਲ ਗੁਲਾਮੀ ਕਰਨੀ ਵੀ ਜਾਣਦੇ ਹਾਂ। ਪਰ ਇਹ ਸਭ ਅਸੀਂ ਕਹੀਏ ਤਾਂ ਕਿਵੇਂ ਕਹੀਏ? ਕਹੀਏ ਤਾਂ ਕਿਸ ਨੂੰ ਕਹੀਏ? ਧੰਨਵਾਦ।